ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਤਾਜ਼ਾ ਅਪਡੇਟ ਤੁਹਾਡੇ ਸਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਹੁਣੇ ਹੁਣੇ ਲਗਾਤਾਰ ਪੰਜ ਛੁੱਟੀਆਂ ਦਾ ਹੋਇਆ ਐਲਾਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਅਕਤੂਬਰ ਮਹੀਨੇ ਦੀ ਸ਼ੁਰੂਆਤ ਤੋਂ ਇਸ ਦੇ ਅੰਤ ਤੱਕ ਬਹੁਤ ਸਾਰੇ ਵਰਤਾਂ, ਤਿਉਹਾਰਾਂ ਤੇ ਵਿਸ਼ੇਸ਼ ਦਿਨਾਂ ਦੀ ਲੰਮੀ ਕਤਾਰ ਹੈ। ਅਕਤੂਬਰ ਦੇ ਪਹਿਲੇ ਹਫ਼ਤੇ ਤਿੰਨ ਦਿਨ ਦੀ ਛੁੱਟੀ ਸੀ, ਜਦ ਕਿ ਦੂਜੇ ਹਫ਼ਤੇ ਵੀ ਲਗਾਤਾਰ ਕਈ ਛੁੱਟੀਆਂ ਹੁੰਦੀਆਂ ਨੇ। ਜੇਕਰ ਤੁਸੀਂ ਕਿਤੇ ਬਾਹਰ ਜਾਣਾ ਚਾਹੁੰਦੇ ਹੋ ਤਾਂ ਕਿਤੇ ਜਾਣ ਦੀ ਯੋਜਨਾ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਦਸ ਤੋਂ ਚੌਦਾਂ ਦੇ ਵਿਚਕਾਰ ਘੁੰਮਣ ਦੀ ਯੋਜਨਾ ਬਣਾ ਸਕਦੇ ਹੋ। ਦਰਅਸਲ ਸਕੂਲ, ਕਾਲਜ, ਦਫ਼ਤਰ ਅਤੇ ਬੈਂਕ ਲਗਾਤਾਰ ਪੰਜ ਦਿਨ ਬੰਦ ਰਹਿਣ ਵਾਲੇ ਨੇ। ਅਕਤੂਬਰ ਦੇ ਦੂਜੇ ਹਫ਼ਤੇ 'ਚ ਪੰਜ ਦਿਨ ਦੀ ਛੁੱਟੀ ਹੈ। ਆਓ ਜਾਣਦੇ ਹਾਂ ਕਿੰਨਾ ਕਾਰਨਾਂ ਕਰਕੇ ਛੁੱਟੀ ਹੈ। ਮਹਾਸਪਤੀ ਦੇ ਮੌਕੇ ਤੇ ਦਸ ਅਕਤੂਬਰ ਵੀਰਵਾਰ ਨੂੰ ਛੁੱਟੀ ਹੈ। ਗਿਆਰਾਂ ਨੂੰ ਅਸ਼ਟਮੀ ਦੇ ਮੌਕੇ, ਜੀ ਹਾਂ, ਦੁਰਗਾ ਪੂਜਾ ਬਾਰਾਂ ਨੂੰ ਹੈ, ਤੇਰਾਂ ਨੂੰ ਐਤਵਾਰ ਹੈ, ਚੌਦਾਂ ਨੂੰ ਛੁੱਟੀ ਹੋਵੇਗੀ ਨਹੀਂ ਇਸ ਬਾਰੇ ਪਤਾ ਨਹੀਂ, ਪਰ ਪੰਦਰਾਂ ਨੂੰ ਪੰਜਾਬ ਦੇ ਵਿੱਚ, ਜੀ ਹਾਂ, ਸਰਪੰਚੀ ਚੋਣਾਂ ਪੈਣ ਜਾ ਰਹੀਆਂ ਨੇ, ਜਿਸ ਕਾਰਨ ਫਿਰ ਛੁੱਟੀ ਹੈ। ਬਾਕੀ ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ।